1985 ਦੇ ਆਤੰਕਵਾਦ ਦੇ ਦੌਰ ਦੇ ਵਿੱਚ ਇੱਕ ਬਲਾਸਟ ਦੇ ਦੌਰਾਨ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੁਣਾਂ ਨੇ ਆਪਣੀ ਜਾਨ ਗਵਾ ਦਿੱਤੀ, ਪਰ ਉਹਨਾਂ ਦੇ ਪੋਤਰੇ ਰਵਨੀਤ ਸਿੰਘ ਬਿੱਟੂ ਨੇ ਜਿਸ ਤਰੀਕੇ ਦੇ ਨਾਲ ਲੁਧਿਆਣਾ ਤੋਂ ਚੋਣ ਲੜੀ bjp ਦੇ ਵਿੱਚ ਹੋਣ ਦੇ ਬਾਵਜੂਦ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਇਸ ਵਾਰ ਮੋਦੀ ਸਰਕਾਰ ਹੁਣਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਦਾ ਅਹੁਦਾ ਸੌਂਪ ਦਿੱਤਾ ਹੈ ਤੇ ਬੀਤੇ ਕੱਲ ਉਹਨਾਂ ਦੇ ਵੱਲੋਂ ਸਹੁੰ ਵੀ ਚੁੱਕ ਲਈ ਗਈ ਹੈ। ਪਰ ਇਸੇ ਦੌਰਾਨ ਦੱਸ ਦਈਏ ਕਿ ਜਿੱਥੇ congress ਪਾਰਟੀ ਨੂੰ 2008 ਦੇ ਵਿੱਚ ਉਹ ਜੁਆਇਨ ਕਰਦੇ ਨੇ ਤੇ ਲਗਾਤਾਰ 2024 ਤੱਕ ਉਹ congress ਪਾਰਟੀ ਦੇ ਵਿੱਚ ਹੀ ਰਹਿੰਦੇ ਨੇ। ਪਰ ਇਸ ਦੌਰਾਨ ਕੀ ਹੁੰਦਾ ਹੈ ਕਿ ਚੋਣਾਂ ਤੋਂ ਪਹਿਲਾਂ ਹੀ 2024 ਦੇ ਵਿੱਚ ਹੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ congress ਪਾਰਟੀ ਨੂੰ ਅਲਵਿਦਾ ਕਹਿ ਕੇ bjp ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। bjp ਪਾਰਟੀ ਜਿਹੜੀ ਹੈ ਉਹਨਾਂ ਨੂੰ ਲੁਧਿਆਣਾ ਤੋਂ ਐਮਪੀ ਦੀ ਟਿਕਟ ਦਿੰਦੀ ਹੈ ਅਤੇ ਇਸੇ ਦੌਰਾਨ congress ਦੀ ਪਾਰਟੀ ਜਿਹੜੀ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣਾਂ ਨੂੰ ਚੋਣ ਮੈਦਾਨ ਦੇ ਵਿੱਚ ਲੁਧਿਆਣੇ ਤੋਂ ਉਤਾਰ ਦਿੰਦੀ ਹੈ। ਪਰ ਇਸੇ ਤਰੀਕੇ ਦੇ ਨਾਲ congress ਪਾਰਟੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਹੁਣਾਂ ਦੇ ਉੱਤੇ ਕਾਫੀ ਜ਼ਿਆਦਾ ਨਿਸ਼ਾਨੇ ਵੀ ਸਾਧੇ ਗਏ। ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦਾ ਟੱਕਰ ਦਾ ਮੁਕਾਬਲਾ ਇੱਥੇ ਦੇਖਣ ਨੂੰ ਮਿਲਿਆ, ਉੱਥੇ ਹੀ ਰਵਨੀਤ ਸਿੰਘ ਬਿੱਟੂ ਹੁਣਾਂ ਦੀ ਹਾਰ ਹੋ ਜਾਂਦੀ ਹੈ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਭਾਰੀ ਜਿੱਤ ਦੇ ਨਾਲ ਉੱਥੋਂ ਆਪਣੀ ਸੀਟ ਪੱਕੀ ਕਰ ਲੈਂਦੇ ਨੇ। ਪਰ ਇਸੇ ਦੌਰਾਨ ਹੀ ਹਾਰ ਕੇ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਜਿੱਤ ਚੁੱਕੇ ਨੇ, ਦਿੱਲੀ ਦੇ ਵਿੱਚ ਚਲੇ ਜਾ ਚੁੱਕੇ ਨੇ ਤੇ ਮੰਤਰੀ ਦਾ ਅਹੁਦਾ ਜਿਹੜਾ ਆ ਉਹਨਾਂ ਨੂੰ ਸੌਂਪ ਦਿੱਤਾ ਗਿਆ ਤੇ ਬੀਤੇ ਕੱਲ ਉਹਨਾਂ ਦੇ ਵੱਲੋਂ ਸਹੁੰ ਵੀ ਜਿਹੜੀ ਹੈ ਉਹ ਚੁੱਕੀ ਗਈ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਨਾਮਜ਼ਦਗੀ ਪੱਤਰ ਭਰਨਾ ਹੁੰਦਾ ਹੈ ਤਾਂ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਇਸੇ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੀ ਨਾਮਜ਼ਦਗੀ ਪੱਤਰ ਭਰਨ ਦੇ ਲਈ ਜਾਂਦੇ ਨੇ। ਬਿੱਟੂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਉਸ ਕਾਰ ਦੇ ਨਾਲ ਹੀ ਭਾਵਾਤਮਕ ਰਿਸ਼ਤਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਦਾਦਾ ਨੇ ਪੰਜਾਬ congress ਦੇ ਅਧਿਅਕਸ਼ ਹੋਣ ਦੇ ਨਾਤੇ ਰਹਿੰਦੇ ਹੋਏ ਆਤੰਕਵਾਦ ਦੇ ਦਿਨਾਂ ਦੇ ਵਿੱਚ ਰਾਜ ਭਰ ਦੇ ਵਿੱਚ ਲੱਖਾਂ ਕਿਲੋਮੀਟਰ ਦਾ ਸਫ਼ਰ ਜਿਹੜਾ ਇਸ ਦੇ ਵਿੱਚ ਤੈਅ ਕੀਤਾ ਸੀ ਤੇ ਉਹਨਾਂ ਦੇ ਕੋਲ ਸਮੇਂ ਦੇ ਨਾਲ ਨਾਲ ਦੱਸ ਦਈਏ ਕਿ ਮਹਾਨ ਰਾਜਨੀਤਿਕ ਵਿਅਕਤੀਤਵ ਦੀ ਵਿਰਾਸਤ ਵੀ ਹੈ। ਪਰ ਦੱਸ ਦਈਏ ਕਿ ਜਦੋਂ ਵੀ ਆਪਣਾ ਨਾਮਜ਼ਦਗੀ ਦਾ ਪੱਤਰ ਭਰਨ ਜਾਂਦੇ ਸੀ ਰਵਨੀਤ ਸਿੰਘ ਬਿੱਟੂ, ਤਾਂ ਆਪਣੇ ਹੀ ਦਾਦੇ ਦੀ ਕਾਰ ਅੰਬੈਸਡਰ ਦੇ ਵਿੱਚੋਂ ਹਮੇਸ਼ਾ ਜਾਂਦੇ ਰਹੇ ਨੇ ਅਤੇ ਉਹਨਾਂ ਦਾ ਆਪਣੇ ਦਾਦਾ ਦੇ ਨਾਲ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਕਾਰ ਅੰਬੈਸਡਰ ਦੇ ਨਾਲ ਉਹਨਾਂ ਦਾ ਭਾਵਾਤਮਕ ਰਿਸ਼ਤਾ ਹੈ, ਯਾਨੀ ਕਿ ਭਾਵੁਕ ਕਰ ਦੇਣ ਵਾਲਾ ਰਿਸ਼ਤਾ ਹੈ, ਜੋ ਕਿ ਇਸ ਕਾਰ ਨੂੰ ਆਪਣੇ ਲਈ ਕਾਫੀ ਜ਼ਿਆਦਾ ਲੱਕੀ ਵੀ ਮੰਨਦੇ ਹੋਏ ਨਜ਼ਰ ਆਏ ਨੇ। ਪਰ ਫਿਲਹਾਲ ਇਸ ਵਾਰ ਰਵਨੀਤ ਸਿੰਘ ਬਿੱਟੂ ਹੁਣੀ ਹਾਰ ਕੇ ਵੀ ਜਿੱਤ ਚੁੱਕੇ ਨੇ, ਕਿਉਂਕਿ ਕੇਂਦਰ ਸਰਕਾਰ ਨੇ ਉਹਨਾਂ ਨੂੰ ਰਾਜ ਮੰਤਰੀ ਦਾ ਅਹੁਦਾ ਸੌਂਪ ਦਿੱਤਾ ਹੈ। 1985 ਦੇ ਆਤੰਕਵਾਦ ਦੇ ਦੌਰ ਦੇ ਵਿੱਚ ਇੱਕ ਬਲਾਸਟ ਦੇ ਦੌਰਾਨ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੁਣਾਂ ਨੇ ਆਪਣੀ ਜਾਨ ਗਵਾ ਦਿੱਤੀ, ਪਰ ਉਹਨਾਂ ਦੇ ਪੋਤਰੇ ਰਵਨੀਤ ਸਿੰਘ ਬਿੱਟੂ ਨੇ ਜਿਸ ਤਰੀਕੇ ਦੇ ਨਾਲ ਲੁਧਿਆਣਾ ਤੋਂ ਚੋਣ ਲੜੀ bjp ਦੇ ਵਿੱਚ ਹੋਣ ਦੇ ਬਾਵਜੂਦ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਇਸ ਵਾਰ ਮੋਦੀ ਸਰਕਾਰ ਹੁਣਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਦਾ ਅਹੁਦਾ ਸੌਂਪ ਦਿੱਤਾ ਹੈ ਤੇ ਬੀਤੇ ਕੱਲ ਉਹਨਾਂ ਦੇ ਵੱਲੋਂ ਸਹੁੰ ਵੀ ਚੁੱਕ ਲਈ ਗਈ ਹੈ। ਪਰ ਇਸੇ ਦੌਰਾਨ ਦੱਸ ਦਈਏ ਕਿ ਜਿੱਥੇ congress ਪਾਰਟੀ ਨੂੰ 2008 ਦੇ ਵਿੱਚ ਉਹ ਜੁਆਇਨ ਕਰਦੇ ਨੇ ਤੇ ਲਗਾਤਾਰ 2024 ਤੱਕ ਉਹ congress ਪਾਰਟੀ ਦੇ ਵਿੱਚ ਹੀ ਰਹਿੰਦੇ ਨੇ। ਪਰ ਇਸ ਦੌਰਾਨ ਕੀ ਹੁੰਦਾ ਹੈ ਕਿ ਚੋਣਾਂ ਤੋਂ ਪਹਿਲਾਂ ਹੀ 2024 ਦੇ ਵਿੱਚ ਹੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ congress ਪਾਰਟੀ ਨੂੰ ਅਲਵਿਦਾ ਕਹਿ ਕੇ bjp ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। bjp ਪਾਰਟੀ ਜਿਹੜੀ ਹੈ ਉਹਨਾਂ ਨੂੰ ਲੁਧਿਆਣਾ ਤੋਂ ਐਮਪੀ ਦੀ ਟਿਕਟ ਦਿੰਦੀ ਹੈ ਅਤੇ ਇਸੇ ਦੌਰਾਨ congress ਦੀ ਪਾਰਟੀ ਜਿਹੜੀ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣਾਂ ਨੂੰ ਚੋਣ ਮੈਦਾਨ ਦੇ ਵਿੱਚ ਲੁਧਿਆਣੇ ਤੋਂ ਉਤਾਰ ਦਿੰਦੀ ਹੈ। ਪਰ ਇਸੇ ਤਰੀਕੇ ਦੇ ਨਾਲ congress ਪਾਰਟੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਹੁਣਾਂ ਦੇ ਉੱਤੇ ਕਾਫੀ ਜ਼ਿਆਦਾ ਨਿਸ਼ਾਨੇ ਵੀ ਸਾਧੇ ਗਏ। ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦਾ ਟੱਕਰ ਦਾ ਮੁਕਾਬਲਾ ਇੱਥੇ ਦੇਖਣ ਨੂੰ ਮਿਲਿਆ, ਉੱਥੇ ਹੀ ਰਵਨੀਤ ਸਿੰਘ ਬਿੱਟੂ ਹੁਣਾਂ ਦੀ ਹਾਰ ਹੋ ਜਾਂਦੀ ਹੈ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ ਭਾਰੀ ਜਿੱਤ ਦੇ ਨਾਲ ਉੱਥੋਂ ਆਪਣੀ ਸੀਟ ਪੱਕੀ ਕਰ ਲੈਂਦੇ ਨੇ। ਪਰ ਇਸੇ ਦੌਰਾਨ ਹੀ ਹਾਰ ਕੇ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਜਿੱਤ ਚੁੱਕੇ ਨੇ, ਦਿੱਲੀ ਦੇ ਵਿੱਚ ਚਲੇ ਜਾ ਚੁੱਕੇ ਨੇ ਤੇ ਮੰਤਰੀ ਦਾ ਅਹੁਦਾ ਜਿਹੜਾ ਆ ਉਹਨਾਂ ਨੂੰ ਸੌਂਪ ਦਿੱਤਾ ਗਿਆ ਤੇ ਬੀਤੇ ਕੱਲ ਉਹਨਾਂ ਦੇ ਵੱਲੋਂ ਸਹੁੰ ਵੀ ਜਿਹੜੀ ਹੈ ਉਹ ਚੁੱਕੀ ਗਈ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਨਾਮਜ਼ਦਗੀ ਪੱਤਰ ਭਰਨਾ ਹੁੰਦਾ ਹੈ ਤਾਂ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਇਸੇ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੀ ਨਾਮਜ਼ਦਗੀ ਪੱਤਰ ਭਰਨ ਦੇ ਲਈ ਜਾਂਦੇ ਨੇ। ਬਿੱਟੂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਉਸ ਕਾਰ ਦੇ ਨਾਲ ਹੀ ਭਾਵਾਤਮਕ ਰਿਸ਼ਤਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਦਾਦਾ ਨੇ ਪੰਜਾਬ congress ਦੇ ਅਧਿਅਕਸ਼ ਹੋਣ ਦੇ ਨਾਤੇ ਰਹਿੰਦੇ ਹੋਏ ਆਤੰਕਵਾਦ ਦੇ ਦਿਨਾਂ ਦੇ ਵਿੱਚ ਰਾਜ ਭਰ ਦੇ ਵਿੱਚ ਲੱਖਾਂ ਕਿਲੋਮੀਟਰ ਦਾ ਸਫ਼ਰ ਜਿਹੜਾ ਇਸ ਦੇ ਵਿੱਚ ਤੈਅ ਕੀਤਾ ਸੀ ਤੇ ਉਹਨਾਂ ਦੇ ਕੋਲ ਸਮੇਂ ਦੇ ਨਾਲ ਨਾਲ ਦੱਸ ਦਈਏ ਕਿ ਮਹਾਨ ਰਾਜਨੀਤਿਕ ਵਿਅਕਤੀਤਵ ਦੀ ਵਿਰਾਸਤ ਵੀ ਹੈ। ਪਰ ਦੱਸ ਦਈਏ ਕਿ ਜਦੋਂ ਵੀ ਆਪਣਾ ਨਾਮਜ਼ਦਗੀ ਦਾ ਪੱਤਰ ਭਰਨ ਜਾਂਦੇ ਸੀ ਰਵਨੀਤ ਸਿੰਘ ਬਿੱਟੂ, ਤਾਂ ਆਪਣੇ ਹੀ ਦਾਦੇ ਦੀ ਕਾਰ ਅੰਬੈਸਡਰ ਦੇ ਵਿੱਚੋਂ ਹਮੇਸ਼ਾ ਜਾਂਦੇ ਰਹੇ ਨੇ ਅਤੇ ਉਹਨਾਂ ਦਾ ਆਪਣੇ ਦਾਦਾ ਦੇ ਨਾਲ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਕਾਰ ਅੰਬੈਸਡਰ ਦੇ ਨਾਲ ਉਹਨਾਂ ਦਾ ਭਾਵਾਤਮਕ ਰਿਸ਼ਤਾ ਹੈ, ਯਾਨੀ ਕਿ ਭਾਵੁਕ ਕਰ ਦੇਣ ਵਾਲਾ ਰਿਸ਼ਤਾ ਹੈ, ਜੋ ਕਿ ਇਸ ਕਾਰ ਨੂੰ ਆਪਣੇ ਲਈ ਕਾਫੀ ਜ਼ਿਆਦਾ ਲੱਕੀ ਵੀ ਮੰਨਦੇ ਹੋਏ ਨਜ਼ਰ ਆਏ ਨੇ। ਪਰ ਫਿਲਹਾਲ ਇਸ ਵਾਰ ਰਵਨੀਤ ਸਿੰਘ ਬਿੱਟੂ ਹੁਣੀ ਹਾਰ ਕੇ ਵੀ ਜਿੱਤ ਚੁੱਕੇ ਨੇ, ਕਿਉਂਕਿ ਕੇਂਦਰ ਸਰਕਾਰ ਨੇ ਉਹਨਾਂ ਨੂੰ ਰਾਜ ਮੰਤਰੀ ਦਾ ਅਹੁਦਾ ਸੌਂਪ ਦਿੱਤਾ ਹੈ।